ਮਾਨਸਾ ਦੇ ਪਿੰਡ ਪੰਮੇ ਕਲਾਂ ਦੇ ਵਿੱਚ ਬਰਸਾਤ ਦੇ ਕਾਰਨ ਇੱਕ ਗਰੀਬ ਪਰਿਵਾਰ ਦਾ ਘਰ ਢਹਿ ਢੇਰੀ ਹੋ ਗਿਆ। ਇਸ ਦੇ ਨਾਲ ਹੀ ਮਕਾਨ ਟੁੱਟਣ ਦੇ ਨਾਲ ਪਰਿਵਾਰ ਦੇ ਦੋ ਜੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮਾਨਸਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਾਇਆ ਗਿਆ ਹੈ। ਜ਼ਖਮੀਆਂ ਦੇ ਵਿੱਚੋਂ ਇੱਕ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪਿੰਡ ਦੇ ਲੋਕਾਂ ਨੇ ਇਸ ਪਰਿਵਾਰ ਦੀ ਮਦਦ ਕਰਨ ਦੀ ਵੀ ਅਪੀਲ ਸਮਾਜ ਸੇਵੀ ਸੰਸਥਾਵਾਂ ਨੂੰ ਕੀਤੀ ਹੈ।
ਬੂਟਾ ਨਾਮ ਆ ਵੀਰੇ, ਭੰਮੇ ਕਲਾਂ ਪਿੰਡ ਆ, ਮਾਨਸਾ ਜ਼ਿਲ੍ਹਾ। ਤੇ ਮੀਂਹ ਦੇ ਕਾਰਨ ਛੱਤ ਡਿੱਗ ਪਈ। ਦੋ ਬੱਚੇ ਸੀ, ਇੱਕ ਮਾਤਾ ਸੀ ਤੇ ਉਹ ਬਹੁਤ ਸੱਟਾਂ ਲੱਗੀਆਂ ਹੋਈਆਂ ਉਹਨਾਂ ਦੇ। ਤੇ ਸਰਕਾਰ ਤੋਂ ਆਪਾਂ ਕੁਛ ਨਹੀਂ ਮੰਗ ਰਹੇ ਕਿ ਮਾੜਾ ਮੋਟਾ ਫਾਇਦਾ ਹੋ ਜਾਂਦਾ ਗਰੀਬ ਬੰਦੇ ਦਾ।
ਇਹ ਬਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਦਾ ਜੀ ਘਰ ਡਿੱਗਿਆ ਸੀਗਾ। ਰਾਤ ਸਾਡੇ ਕੋਲ 12:30 ਵਜੇ ਫੋਨ ਆਇਆ ਇੱਥੋਂ ਵੀ ਐਂ ਕਰਕੇ ਛੱਤ ਡਿੱਗ ਪਈ। ਅਸੀਂ ਨਾਲ ਨਾਲ ਮੈਂਬਰ ਆਏ ਤੇ ਹੋਰ ਸਿਆਣ ਗੁਆਂਢ ਆਇਆ ਵਿਚਾਰਾ ਨੇ 108 ਤੇ ਫੋਨ ਕਰਕੇ ਐਂਬੂਲੈਂਸ ਦੀ ਜੀ।
ਅੱਛਾ।
ਆਉਣ ਦੀ ਦੇਰੀ ਹੋਈ ਉਹਨੂੰ, ਪਰਿਵਾਰ ਦੇ ਵਿੱਚ ਚਾਰ ਬੰਦੇ ਸੀਗੇ ਤੇ ਇੱਕ ਮਾਤਾ ਤੇ ਉਹਦੇ ਦੋ ਪੋਤੇ ਅੰਦਰ ਕਮਰੇ ਦੇ ਵਿੱਚ ਪਏ ਸੀਗੇ ਤੇ ਉਹ ਆਪ ਬਿੰਦਰ ਸਿੰਘ ਉਹ ਦੂਜੇ ਬਰਾਂਡੇ 'ਚ ਪਿਆ ਸੀਗਾ।
ਠੀਕ ਹੈ।
ਜੋ ਡਿੱਗਿਆ ਤਾਂ ਮਸਾਂ ਬਾਰ ਬੂਰ ਪੱਟ ਕੇ ਕੱਢੇ ਵਿਚਾਰੇ। ਮਾਤਾ ਦੀ ਹਾਲਤ ਥੋੜੀ ਨਾਜ਼ੁਕ ਸੀਗੀ, ਉਹਨਾਂ ਨੂੰ ਤੁਰੰਤ ਮਾਨਸਾ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਠੀਕ ਹੈ। ਤੇ ਤਕਰੀਬਨ ਕਿੰਨਾ ਕੁ ਨੁਕਸਾਨ ਹੋਊਗਾ?
ਨੁਕਸਾਨ ਤਾਂ ਫਿਰ ਦੇਖੋ ਜਿਹੜੇ ਨਾ ਇਹਨਾਂ ਕੋਲ ਗਰੀਬ ਪਰਿਵਾਰ ਕੋਲੇ ਕੋਈ ਮੰਜਾ ਸੀਗਾ ਜਾਂ ਕੋਈ ਹੋਰ ਸਮਾਨ ਸੀ, ਭਾਂਡਾ ਟੀਂਡਾ ਸਾਰਾ ਇਸ ਇੱਕ ਕਮਰੇ ਦੇ ਵਿੱਚ ਹੀ ਸੀਗਾ, ਉਹ ਸਾਰਾ ਟੁੱਟ ਗਿਆ ਜੀ।
ਠੀਕ।
ਤੇ ਮੰਨ ਲਓ ਸਾਰਾ ਕੁਝ ਜਿਹੜਾ ਜਿੰਨੇ ਕਿ ਹੁਣ ਤੱਕ ਦੀ ਕਮਾਈ ਸੀ ਗਰੀਬ ਬੰਦੇ ਦੀ, ਉਹ ਸਾਰੀ ਖਤਮ ਹੋ ਗਈ।
ਤੇ ਕੀ ਮੰਗ ਕਰਦੇ ਤੁਸੀਂ?
ਬਸ ਸਰਕਾਰ ਇਹੀ ਮੰਗ ਹੈ ਜੀ ਆਪਣਾ ਕੋਈ ਵੀ ਬਈ ਦਾਨੀ ਵੀਰ ਜਾਂ ਕੋਈ ਸਰਕਾਰ ਵੱਲੋਂ ਇਹਨਾਂ ਦੀ ਵਿਚਾਰੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਕੋਈ ਕਮਾਉਣ ਵਾਲਾ ਇੱਕ ਹੀ ਬੰਦਾ ਪਰਿਵਾਰ ਦੇ ਵਿੱਚ, ਬਾਕੀ ਬਜ਼ੁਰਗ ਨੇਗੇ ਤੇ ਬਾਕੀ ਬੱਚਿਆਂ ਸੱਟ ਵੱਜੀ ਹੈ, ਮਾਤਾ ਦਾ ਇਲਾਜ ਕਰਵਾਇਆ ਜਾਵੇ।